ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ ਜੀ ਗੋਲ ਗੱਪਿਆਂ ਬਾਰੇ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਗੋਲ ਗੱਪੇ। ਇਹਨੂੰ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ। ਜੇ ਤੁਸੀਂ ਇਸ ਤਰੀਕੇ ਨਾਲ ਬਣਾਉਂਗੇ ਤਾਂ ਬਿਲਕੁਲ ਜਿਹੜੇ ਤੁਹਾਡੇ ਗੋਲ ਗੱਪੇ ਉਹ ਫੁੱਲੂਗੇ ਵੀ ਔਰ ਪੂਰੇ ਐਨ ਪਰਫੈਕਟ ਸਹੀ ਬਣੂਗੇ। ਇਹਨੂੰ ਬਣਾਉਣ ਵਾਸਤੇ ਕਈ ਚੀਜ਼ਾਂ ਵਰਤਣੀਆਂ ਪੈਂਦੀਆਂ। ਸੋ ਵੈਸੇ ਹਰੇਕ ਬੰਦੇ ਦਾ, ਹਲਵਾਈ ਵੀਰ ਦਾ, ਜੋ ਵੀ ਬੰਦੇ ਗੋਲ ਗੱਪੇ ਬਣਾਉਂਦੇ, ਹਰੇਕ ਬੰਦੇ ਦਾ ਆਪਣਾ ਨੁਕਤਾ, ਆਪਣਾ ਢੰਗ ਹੁੰਦਾ ਜੀ। ਸੋ ਮੈਂ ਕਿਹੜੇ ਤਰੀਕੇ ਨਾਲ ਬਣਾਉਂਦਾ, ਉਹ ਤੁਹਾਨੂੰ ਮੈਂ ਦੱਸੂੰਗਾ। ਇਹਨੂੰ ਬਣਾਉਣ ਵਾਸਤੇ ਮੈਂ ਪੌਣੀ ਕੌਲੀ ਲੈ ਲਈ ਬਰੀਕ ਸੂਜੀ, ਠੀਕ ਹੈ ਜੀ, ਬਰੀਕ ਸੂਜੀ ਲੈਣੀ ਹੈ ਤੁਸੀਂ। ਤੇ ਇੱਕ ਕੌਲੀ ਹੈਗਾ ਮੈਦਾ, ਠੀਕ ਹੈ ਜੀ, ਤੇ ਅੱਧੀ ਕੌਲੀ ਹੈਗਾ ਆਪਣੇ ਕੋਲ ਆਟਾ ਕਣਕ ਦਾ। ਹੋ ਸਕੇ ਤਾਂ ਤੁਸੀਂ ਥੈਲੀ ਵਾਲਾ ਆਟਾ ਵਰਤਿਓ, ਜਿਹੜਾ ਭੁਰਭੁਰਾ ਐਨ ਮੋਟਾ ਆਟਾ ਹੁੰਦਾ ਹੈ। ਬਰੀਕ ਆਟਾ ਨਾ ਵਰਤਿਓ, ਆਟਾ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ ਹੈ। ਤੇ ਲਓ ਜੀ, ਹੁਣ ਇਹਨੂੰ ਸਾਰੀਆਂ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਆਪਾਂ ਛਾਣਾਂਗੇ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਨੇ ਆਟਾ ਗੁੰਨਣਾ ਏ, ਪਹਿਲਾਂ ਥੱਲੇ ਇੱਕ ਪਰਾਤ ਦੇ ਕੱਪੜਾ ਸੈੱਟ ਕਰ ਲੈਣਾ, ਤਾਂ ਜੋ ਪਰਾਤ ਦੀ ਜਿਹੜੀ ਗ੍ਰਿਪ ਬਣ ਜਾਵੇ, ਜਿਹੜੀ ਜ਼ਿਆਦਾ ਹਿੱਲੇ ਡੁੱਲੇ ਨਾ ਪਰਾਤ। ਤੇ ਲਓ ਜੀ, ਹੁਣ ਸਾਰੀਆਂ ਚੀਜ਼ਾਂ ਨੂੰ ਛਾਣ ਲੂੰਗੇ, ਤਿੰਨੇ ਚੀਜ਼ਾਂ ਨੂੰ। ਲਓ ਜੀ, ਸਮਾਨ ਆਪਣਾ ਛਾਣਿਆ ਗਿਆ। ਬਾਕੀ ਜੇ ਮਾੜੀ ਮੋਟੀ ਕੋਈ ਵਿੱਚ ਸੁੰਡੀ ਸਾਂਡੀ ਹੁੰਦੀ ਹੈ, ਕੋਈ ਹੁੰਦਾ, ਠੀਕ ਹੈ ਜੀ, ਜੀਵ ਜੰਤੂ, ਉਹ ਵੀ ਬਾਹਰ ਆ ਜਾਊਗਾ। ਤੇ ਲਓ ਜੀ, ਹੁਣ ਇਹਨੂੰ ਕਰਦੇ ਹਾਂ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ, ਤਿੰਨੇ ਚੀਜ਼ਾਂ ਨੂੰ। ਤੇ ਲਓ ਜੀ, ਸਮਾਨ ਹੋ ਗਿਆ ਆਪਣਾ ਮਿਕਸ। ਹੁਣ ਇਹਦੇ ਵਿੱਚ ਕੋਈ ਨੂਣ ਨਹੀਂ ਪਾਉਣਾ, ਕੋਈ ਸੋਡਾ ਨਹੀਂ ਪਾਉਣਾ ਹੈਗਾ, ਕਿਉਂਕਿ ਹੁਣ ਹੈਗਾ ਗਰਮੀ ਦਾ ਮੌਸਮ। ਗਰਮੀ ਦੇ ਵਿੱਚ ਜਿਹੜਾ ਆਪਾਂ ਡੋ ਲਾਉਂਦੇ ਹਾਂ, ਉਹ ਵੈਸੇ ਹੀ ਨਰਮ ਹੋ ਜਾਂਦਾ ਹੈ। ਸੋਡਾ ਲਾਉਣ ਦੀ ਜਾਂ ਬੇਕਿੰਗ ਪਾਊਡਰ ਲਾਉਣ ਦੀ, ਕੋਈ ਵੀ ਚੀਜ਼ ਲਾਉਣ ਦੀ ਲੋੜ ਨਹੀਂ ਇਹਨੂੰ, ਨਾ ਨੂਣ ਲਾਉਣਾ ਆਪਾਂ ਨੇ। ਤੇ ਪਾਣੀ ਪਾਉਣਾ ਹਮੇਸ਼ਾ ਘੱਟ, ਕੋਈ ਇਹਦੇ ਵਿੱਚ ਰਿਫਾਈਂਡ ਨਹੀਂ ਪਾਉਣਾ, ਕੋਈ ਘੀ ਨਹੀਂ ਪਾਉਣਾ, ਠੀਕ ਹੈ ਜੀ। ਆਹ ਦੇਖੋ, ਇਹਦਾ ਡੋ ਹੈ ਜਿਹੜਾ, ਉਹ ਪੂਰਾ ਐਨ ਟਾਈਟ ਬਣਾਉਣਾ ਆਪਾਂ ਨੇ, ਮਤਲਬ ਪੂਰਾ ਐਨ ਕੈੜਾ ਡੋ ਹੋਣਾ ਚਾਹੀਦਾ।
ਤੇ ਲਓ ਜੀ, ਪਾਣੀ ਪਾਉਣਾ ਹਮੇਸ਼ਾ ਥੋੜ੍ਹਾ, ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਕਰੂੰਗੇ ਸਾਰੇ ਨੂੰ ਮਿਕਸ। ਆ ਲਓ ਜੀ, ਇੱਦਾਂ ਦਾ ਇਹ ਹੋ ਗਿਆ। ਤੇ ਹੁਣ ਥੋੜ੍ਹਾ ਜਿਹਾ ਪਾਣੀ ਹੋਰ ਪਾਉਂਗੇ। ਮਤਲਬ ਪਾਣੀ ਦਾ ਮੇਨ ਕੰਮ ਹੈ, ਬਸ ਪਾਣੀ ਦੇਖ ਕੇ ਪਾਉਣਾ ਥੋੜ੍ਹਾ ਥੋੜ੍ਹਾ ਕਰਕੇ। ਜੇ ਮੰਨ ਲਓ ਜ਼ਿਆਦਾ ਪਤਲਾ ਹੋ ਗਿਆ ਇਹ, ਫੇਰ ਕੰਮ ਹੋ ਜਾਊਗਾ ਬਰਾਨ ਆਪਣਾ, ਯਾਨੀ ਕੰਮ ਵਿਗੜ ਜਾਊਗਾ। ਤੇ ਇਹਨੂੰ ਇੱਦਾਂ ਹੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਐਨ ਪੂਰਾ ਟੈਟ ਡੋ ਬਣਾ ਲੈਣਾ, ਜਿੰਨਾ ਥੋਤੇ ਟੈਟ ਬਣਿਆ। ਤੇ ਇਹਨੂੰ ਮਲਣ ਲੱਗੇ ਥੋੜ੍ਹਾ ਜਿਹਾ ਲੱਗੂਗਾ ਟਾਈਮ। ਲਓ ਜੀ, ਡੋ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖ ਲਓ, ਇੰਨਾ ਟੈਟ ਜਿਹੜਾ ਤੁਸੀਂ ਡੋ ਲਾਉਣਾ, ਯਾਨੀ ਕੈੜਾ। ਜਦੋਂ ਇਹ ਸਾਰਾ ਮਿਕਸਚਰ ਇਕੱਠਾ ਹੋ ਗਿਆ, ਡੋ ਯਾਨੀ ਕੈੜਾ ਹੋ ਗਿਆ, ਫਿਰ ਆਪਾਂ ਨੇ ਇਹਨੂੰ ਮਲਣਾ ਏ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹੱਥ ਦੀ ਥੇਲੀ ਨਾਲ, ਤਾਂ ਜੋ ਜਿਹੜਾ ਸੂਜੀ ਦਾ ਕਣ ਹੁੰਦਾ, ਆਟੇ ਦਾ ਕਣ ਹੁੰਦਾ, ਉਹ ਖਤਮ ਹੋ ਜਾਵੇ। ਇਹਨੂੰ ਮਲੂੰਗੇ ਤਕਰੀਬਨ ਘੱਟੋ ਘੱਟ 10-15 ਮਿੰਟ ਆਪਾਂ ਇੱਦਾਂ ਹੀ ਇਸ ਤਰੀਕੇ ਨਾਲ। ਉਸ ਤੋਂ ਬਾਅਦ ਦੱਸਦੇ ਹਾਂ ਵੀ ਡੋ ਆਪਾਂ ਨੇ ਕਿਸ ਤਰ੍ਹਾਂ ਰੱਖਣਾ। ਲਓ ਜੀ, ਡੋ ਬਣ ਕੇ ਆਪਣਾ ਰੈਡੀ ਹੈ ਜੀ। ਹੁਣ ਇਹ ਚੈੱਕ ਕਿੱਦਾਂ ਕਰਨਾ, ਠੀਕ ਹੈ ਜੀ। ਆਹ ਦੇਖੋ, ਪੂਰਾ ਇਹ ਕੈੜਾ ਏ। ਇਹਨੂੰ ਐਂ ਦੱਬੋਗੇ ਨਾ ਤਾਂ ਇਹ ਵਾਪਸ ਉੱਪਰ ਨੂੰ ਆਊਗਾ। ਸੋ ਡੋ ਆਪਣਾ ਰੈਡੀ ਆ। ਹੁਣ ਇਹਨੂੰ ਆਪਾਂ ਨੇ ਰੱਖਣਾ ਰੈਸਟ ਪਰ। ਕੋਈ ਲਿਫਾਫਾ ਲੈ ਲੈਣਾ, ਲਿਫਾਫੇ ਦੇ ਵਿੱਚ ਦੇਣਾ ਪਾ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਤੇ ਇਹਨੂੰ ਦੇਣਾ ਰੱਖ। ਉੱਪਰ ਤੇ ਪਾ ਦੂੰਗੇ ਕੱਪੜਾ। ਤਕਰੀਬਨ 35-40 ਮਿੰਟ ਦੀ ਰੈਸਟ ਦੇਣੀ ਇਹਨੂੰ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਨੇ ਗੋਲ ਗੱਪੇ ਟੋਕਾਂ ਤੋੜਨੀਆਂ ਤੇ ਵੇਲਣੇ ਆ। ਲਓ ਜੀ, ਹੁਣ ਕਰਦੇ ਹਾਂ ਆਪਾਂ ਆਪਣਾ ਡੋ ਚੈੱਕ, ਜਿਹੜਾ ਆਪਾਂ ਨੇ ਬਣਾ ਕੇ ਰੱਖਿਆ ਤਾ। ਤਕਰੀਬਨ ਇਹਨੂੰ 35-40 ਮਿੰਟ ਜਿਹੜੇ ਆ ਉਹ ਹੋ ਚੁੱਕੇ ਆ। ਆਹ ਦੇਖੋ ਜੀ, ਐਨ ਵਧੀਆ ਬਣ ਕੇ ਰੈਡੀ ਹੈ ਇਹ, ਐਨ ਸੈੱਟ ਗਿਆ ਹੋ। ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜਦੋਂ ਵੀ ਹੁਣ ਗੋਲ ਗੱਪੇ ਦੀਆਂ ਟੋਕਾਂ ਤੋੜਨੀਆਂ ਏ, ਤੁਸੀਂ ਇਹਨੂੰ ਹਵਾ 'ਚ ਨਹੀਂ ਬਣਾਉਣਾ ਹੈਗਾ। ਮੰਨ ਲਓ ਜਿੱਕਣਾ ਕਈ ਵਾਰ ਹਵਾ ਚੱਲਦੀ ਹੈ ਨਾ ਬਾਹਰ, ਜਾਂ ਪੱਖੇ ਦੀ ਹਵਾ ਨਹੀਂ ਲੱਗਣੀ ਚਾਹੀਦੀ। ਐਨ ਸ਼ਾਂਤ ਜਗ੍ਹਾ ਹੋਣੀ ਚਾਹੀਦੀ ਜਿੱਥੇ ਇਹਨੂੰ ਹਵਾ ਨਾ ਲੱਗੇ। ਤੇ ਲਓ ਜੀ, ਹੁਣ ਤੋੜਦੇ ਇਹਦੀਆਂ ਟੋਕਾਂ। ਆਹ ਦੇਖੋ, ਹਾਲੇ ਵੀ ਇਹ ਕਿੰਨਾ ਜਿਹੜਾ ਉਹ ਟੈਟ ਹੈ, ਕਿਉਂਕਿ ਟੈਟ ਇਹ ਰਹਿਣਾ ਚਾਹੀਦਾ। ਜੇ ਮੰਨ ਲਓ ਢਿੱਲਾ ਹੋ ਗਿਆ ਨਾ, ਫਿਰ ਕੰਮ ਆ ਜਿਹੜਾ ਉਹ ਵਿਗੜ ਜਾਊਗਾ। ਤੇ ਹੁਣ ਲਓ ਜੀ, ਹੁਣ ਤੋੜਦੇ ਹਾਂ ਟੋਕਾਂ ਇਹਦੀਆਂ। ਸੋ ਇਸ ਤਰੀਕੇ ਨਾਲ ਛੋਟੀਆਂ ਛੋਟੀਆਂ ਟੋਕਾਂ ਬਣਾ ਲੂੰਗੇ ਆਪਾਂ। ਜਾਂ ਫਿਰ ਤੁਸੀਂ ਇਹਨੂੰ ਪੂਰਾ ਵੇਲ ਕੇ, ਜੇ ਤੁਹਾਡੇ ਕੋਲ ਕੋਈ ਚੀਜ਼ ਹੋਈ, ਜਿੱਦਾਂ ਗਲਾਸੀ ਹੋਈ, ਛੋਟੀ ਗਲਾਸ ਹੋਇਆ, ਤੁਸੀਂ ਉਹ ਨਾਲ ਵੀ ਗੋਲ ਗੱਪੇ ਕੱਟ ਸਕਦੇ ਹੋ। ਪਰ ਮੈਂ ਐਸੀ ਤਰੀਕੇ ਨਾਲ ਬਣਾਊਂਗਾ, ਠੀਕ ਹੈ ਜੀ। ਮੈਂ ਤੋੜੂੰਗਾ ਪਹਿਲਾਂ ਛੋਟੀਆਂ ਛੋਟੀਆਂ ਟੋਕਾਂ ਤੇ ਉਸ ਤੋਂ ਬਾਅਦ ਬਣਾਉਂਗੇ ਆਪਾਂ ਗੋਲ ਗੱਪੇ ਵੇਲੂਗੇ। ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ ਜੀ, ਜਦੋਂ ਵੀ ਟੋਕਾਂ ਬਣਾਉਣੀਆਂ ਏ ਉਹ ਨਾਲ ਦੀ ਨਾਲ ਹੀ ਕਿਸੇ ਲਿਫਾਫੇ 'ਚ ਪਾਈ ਜਾਣੀਆਂ। ਸੋ ਐਦਾਂ ਨਹੀਂ ਰੱਖਣੀਆਂ ਹੈਗੀਆਂ ਤਾਂ ਜੋ ਇਹ ਮੰਨ ਲਓ ਸੁੱਕੇ ਨਾ। ਨਾਲ ਦੀ ਨਾਲ ਤੋੜ ਤੋੜ ਕੇ ਕਿਸੇ ਲਿਫਾਫੇ 'ਚ ਪਾ ਲਓਗੇ ਤੇ ਥੋੜ੍ਹਾ ਜਿਹਾ ਮਾਰ ਲਓਗੇ ਉੱਪਰ ਮੈਦਾ ਤਾਂ ਜੋ ਇਹ ਚਿਪਕੇ ਨਾ। ਮੈਦਾ ਬਸ ਹਲਕਾ ਜਿਹਾ ਮਾਰਨਾ ਏ ਵੀ ਆਪਸ ਵਿੱਚ ਚਿਪਕੇ ਨਾ, ਇਸ ਕਰਕੇ ਇਹਨਾਂ ਨੂੰ ਨਾਲ ਦੀ ਨਾਲ ਲਿਫਾਫੇ 'ਚ ਰੱਖਣਾ ਆਪਾਂ ਨੇ ਵੀ ਇਹ ਹਵਾ ਦੇ ਸੰਪਰਕ ਮਾ ਨਾ ਆਵੇ। ਲਓ ਜੀ, ਟੋਕਾਂ ਆਪਾਂ ਨੇ ਤੋੜ ਲਈਆਂ। ਥੋੜ੍ਹਾ ਜਿਹਾ ਪਾ ਦੋਗੇ ਉੱਪਰ ਮੈਦਾ, ਹਲਕਾ ਜਿਹਾ, ਜ਼ਿਆਦਾ ਨਹੀਂ ਪਾਉਣਾ ਤਾਂ ਜੋ ਆਪਸ ਦੇ ਵਿੱਚ ਚਿਪਕੇ ਨਾ। ਹੁਣ ਆਪਾਂ ਇਹਨਾਂ ਨੂੰ ਵੇਲਦੇ ਹਾਂ। ਤੇ ਲਓ ਜੀ, ਆਪਾਂ ਨੇ ਹੁਣ ਇਹ ਵੇਲਣੇ ਆ ਇਸ ਤਰੀਕੇ ਨਾਲ, ਇੱਦਾਂ ਦੱਬਣਾ ਇਹ ਹਲਕਾ ਜਿਹਾ, ਨਾ ਜ਼ਿਆਦਾ ਇਹ ਮੋਟਾ ਵੇਲਣਾ ਆਪਾਂ ਨੇ ਤੇ ਨਾ ਹੀ ਜ਼ਿਆਦਾ ਪਤਲਾ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਵੇਲ ਲੈਣੇ ਆ, ਠੀਕ ਹੈ ਜੀ। ਸਾਰੀ ਗੋਲ ਗੱਪੇ ਆ ਦੇਖੋ, ਇੰਨਾ ਕੁ ਇਹ ਮੋਟਾ ਹੋਣਾ ਚਾਹੀਦਾ ਏ। ਮੰਨ ਲਓ ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ, ਫਿਰ ਵੀ ਨਹੀਂ ਇਹਨੇ ਫੁੱਲਣਾ ਹੈਗਾ, ਤੇ ਜ਼ਿਆਦਾ ਪਤਲਾ ਵੀ ਨਹੀਂ। ਸੋ ਇਸ ਤਰੀਕੇ ਨਾਲ ਵੇਲ ਵੇਲ ਕੇ ਆਪਾਂ ਇਹਨੂੰ, ਤੁਹਾਨੂੰ ਮੈਂ ਦੱਸਦਾ, ਇੱਦਾਂ ਆਪਾਂ ਨੇ ਲਾਈਨ 'ਚ ਰੱਖਣੇ ਇਹ। ਤੇ ਲਓ ਜੀ, ਆਹ ਦੇਖੋ, ਇੱਦਾਂ ਮੈਂ ਕੋਈ ਕੱਪੜਾ ਲੈ ਕੇ ਗਿੱਲਾ ਕਰਕੇ ਲੈਣਾ ਨਿਚੋੜ, ਤੇ ਇੱਦਾਂ ਆਪਾਂ ਨੇ ਇਹਨੂੰ ਲਾਈਨ ਮਾ ਰੱਖੀ ਜਾਣਾ, ਠੀਕ ਹੈ ਜੀ। ਤੇ ਨਾਲ ਦੇ ਨਾਲ ਗਿੱਲਾ ਕੱਪੜਾ ਰੱਖੀ ਜਾਣਾ ਉੱਪਰ ਆਪਾਂ ਨੇ ਇਹਦੇ। ਥੱਲੇ ਵਾਲਾ ਵੀ ਕੱਪੜਾ ਗਿੱਲਾ ਹੋਣਾ ਚਾਹੀਦਾ ਤੇ ਉੱਪਰ ਵਾਲਾ ਵੀ। ਨਿਚੋੜਨੇ ਵੀ ਜ਼ਰੂਰੀ ਆ ਤਾਂ ਜੋ ਬਹੁਤਾ ਗਿੱਲਾ ਵੀ ਨਹੀਂ ਹੋਣਾ ਚਾਹੀਦਾ। ਤੇ ਇੱਦਾਂ ਇਹਨੂੰ ਢੱਕ ਢੱਕ ਕੇ ਵੇਲ ਵੇਲ ਕੇ ਰੱਖ ਲੂੰਗੇ ਸਾਰਿਆਂ ਨੂੰ। ਤੇ ਲਓ ਜੀ, ਹੁਣ ਮੈਂ ਸਾਰੇ ਗੋਲ ਗੱਪੇ ਇਸ ਤਰੀਕੇ ਨਾਲ ਵੇਲ ਲੂੰਗਾ, ਜਾਂ ਤੁਸੀਂ ਇੱਕ ਪੇੜਾ ਬੜਾ ਲੈ ਕੇ ਰੋਟੀ ਦੀ ਸ਼ੇਪ ਦਾ ਵੇਲ ਕੇ ਉਹਦੀ ਕਿਸੇ ਚੀਜ਼ ਨਾਲ, ਜਿਵੇਂ ਗਲਾਸੀ ਹੁੰਦੀ ਘਰ ਦੇ ਵਿੱਚ ਗਲਾਸ ਕੋਈ ਛੋਟਾ, ਉਹ ਨਾਲ ਕਟਿੰਗ ਵੀ ਕਰ ਸਕਦੇ ਹੋ। ਤੇ ਲਓ ਜੀ, ਮੈਂ ਇਸ ਤਰੀਕੇ ਨਾਲ ਵੇਲ ਵੇਲ ਕੇ ਸਾਰੇ ਰੱਖ ਲੂੰਗਾ। ਲਓ ਜੀ, ਗੋਲ ਗੱਪੇ ਆਪਾਂ ਨੇ ਵੇਲ ਕੇ ਜਿਹੜੇ ਰੱਖ ਲਏ ਆ, ਆਹ ਦੇਖੋ ਇਸ ਤਰੀਕੇ ਨਾਲ। ਸੋ ਇਹਨਾਂ ਨੂੰ ਦਵਾਂਗੇ 10 ਕੁ ਮਿੰਟ ਦੀ ਰੈਸਟ ਤੇ ਉਸ ਤੋਂ ਬਾਅਦ ਕਰਾਂਗੇ ਫਰਾਈ। ਲਓ ਜੀ, ਇੱਧਰ ਤੇਲ ਆਪਾਂ ਨੇ ਕੜਾਹੀ ਦੇ ਵਿੱਚ ਰਿਫਾਇੰਡ ਜਾਣੀ ਗਰਮ ਹੋਣ ਵਾਸਤੇ ਰੱਖਤਾ ਤੇ ਹੁਣ ਕਰਦੇ ਹਾਂ ਗੋਲ ਗੱਪਿਆਂ ਨੂੰ ਫਰਾਈ। ਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ, ਤੇ ਤੇਲ ਹੋਣਾ ਚਾਹੀਦਾ ਐਨ ਚੰਗੀ ਤਰ੍ਹਾਂ ਗਰਮ, ਤੇਲ ਠੰਡਾ ਨਹੀਂ ਹੋਣਾ ਚਾਹੀਦਾ। ਤੇ ਆਪਾਂ ਨੇ ਇੱਦਾਂ ਇੱਕ ਇੱਕ ਪੀਸ ਛੱਡਣਾ ਇਹ, ਠੀਕ ਹੈ ਜੀ। ਆਹ ਦੇਖੋ, ਇਹਨੂੰ ਹਿਲਾਉਂਗੇ ਇੱਦਾਂ ਤੇ ਗੋਲ ਗੱਪੇ ਆ ਜਿਹੜੇ ਆਪਣੇ ਐਨ ਚੰਗੀ ਤਰ੍ਹਾਂ ਫੁੱਲੂਗੇ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹ ਉੱਪਰ ਮਾੜਾ ਮੋਟਾ ਇਹਦੇ ਬਚਾ ਕੇ, ਠੀਕ ਆ, ਤੁਹਾਡੇ ਕੋਲ ਛਿੱਟਾ ਵੀ ਨਾ ਪਵੇ। ਤੇ ਤੇਲ ਆ ਜਿਹੜਾ ਉਹ ਮਤਲਬ ਹਿਲਾਈ ਜਾਣਾ, ਜਿਹੜਾ ਗੋਲ ਗੱਪਾ ਆਪਾਂ ਛੱਡੂਗੇ ਉਹਦੇ ਪਰ ਤੇਲ ਮਾੜਾ ਮੋਟਾ ਇਹਨੂੰ ਇੱਦਾਂ ਹਿਲਾਉਣਾ ਜ਼ਰੂਰੀ ਆ। ਆਹ ਦੇਖੋ ਜੀ, ਠੀਕ ਹੈ ਜੀ, ਗੋਲ ਗੱਪੇ ਆਪਣੇ ਐਨ ਫੁੱਲੂਗੇ ਚੰਗੀ ਤਰ੍ਹਾਂ। ਸੋ ਇਹਨਾਂ ਨੂੰ ਨਾਲੇ ਫਰਾਈ ਕਰੀ ਜਾਉਂਗੇ, ਇੱਕ ਇੱਕ ਗੋਲ ਗੱਪਾ ਆਪਾਂ ਛੱਡੀ ਜਾਉਂਗੇ। ਸੋ ਜਿਹੜਾ ਪੱਕੀ ਗਿਆ ਉਹ ਆਪਾਂ ਨੇ ਬਾਹਰ ਕੱਢੀ ਜਾਣਾ। ਸੋ ਮੈਂ ਤੁਹਾਨੂੰ ਬਾਅਦ ਮੈਂ ਇੱਕ ਅੱਧਾ ਪੀਸ ਚੱਕ ਕੇ ਵੀ ਦਿਖਾਉਂਦਾ, ਥੋੜ੍ਹੇ ਜਿਹੇ ਫਰਾਈ ਕਰ ਲਵਾਂ, ਠੀਕ ਹੈ ਜੀ।
ਆਹ ਦੇਖੋ, ਆਹ ਪੀਸ ਆਪਣਾ ਐਨ ਹੋ ਗਿਆ। ਪਲਟੀ ਮਾਰੀ ਜਾਓਗੇ ਪੀਸਾਂ ਨੂੰ। ਸੋ ਇਸ ਤਰੀਕੇ ਨਾਲ ਮਾਰੀ ਜਾਓਗੇ ਪਲਟੀ, ਜਿੱਦਾਂ ਆਹ ਗੋਲ ਗੱਪਾ ਆਪਣਾ ਦੇਖੋ, ਠੀਕ ਹੈ ਜੀ, ਕਿੰਨਾ ਵਧੀਆ ਫਰਾਈ ਹੋ ਗਿਆ। ਇਹਨੂੰ ਕੱਢ ਲੈਂਦੇ ਆ ਹੁਣ ਟਰੇ ਦੇ ਵਿੱਚ। ਸੋ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹ ਪਕਾਉਣੇ ਆ ਤੇ ਨਾਲ ਦੀ ਨਾਲ ਛੱਡੀ ਵੀ ਜਾਣੇ, ਠੀਕ ਹੈ ਜੀ। ਸੋ ਇੱਕ ਇੱਕ ਪੀਸ ਨਾ ਛੱਡਿਓ, ਤਾਂ ਜੋ ਤੁਹਾਡਾ ਟਾਈਮ ਵੀ ਨਾ ਬਰਬਾਦ ਹੋਵੇ, ਵੀ ਮੰਨ ਲਓ ਇੱਕ ਇੱਕ ਪੀਸ ਬਣਾ ਰਹੇ ਆ ਤੁਸੀਂ। ਤੇ ਐਨ ਚੰਗੀ ਤਰ੍ਹਾਂ ਕਰਾਰੇ ਕਰ ਲਿਓ, ਤਾਂ ਜੋ ਬਾਅਦ ਦੇ ਵਿੱਚ ਇਹ ਢਿੱਲੇ ਜੇ ਵੀ ਨਾ ਹੋਵੇ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਹੀ ਕਰਾਰੇ ਕਰਨੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਆਪਾਂ ਗੋਲ ਗੱਪੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਆਹ ਲਓ ਜੀ, ਠੀਕ ਹੈ ਜੀ। ਸੋ ਇਸ ਤਰ੍ਹਾਂ ਬਣਾਉਂਦੇ ਆ ਜੀ ਅਸੀਂ ਗੋਲ ਗੱਪੇ। ਸੋ ਤੁਸੀਂ ਵੀ ਬਣਾ ਸਕਦੇ ਹੋ ਘਰੇ, ਬਿਲਕੁਲ ਸੌਖੀ ਜਿਹੀ ਰੈਸਪੀ ਆ, ਕੋਈ ਜ਼ਿਆਦਾ ਬੜੀ ਗੇਮ ਨਹੀਂ ਹੈਗੀ ਇਹ। ਤੇ ਲਓ ਜੀ, ਹੁਣ ਮੈਂ ਸਾਰੇ ਗੋਲ ਗੱਪੇ ਕਰ ਲਵਾਂ ਫਰਾਈ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਇਹਨਾਂ ਨੂੰ ਤੋੜ ਮਰੋੜ ਕੇ, ਤਾਂ ਜੋ ਕਿੰਨੇ ਇਹ ਵਧੀਆ ਬਣੇ ਆ। ਦੇਖੋ, ਠੀਕ ਹੈ ਜੀ, ਕਿੰਨੇ ਕ੍ਰਿਸਪੀ ਬਣੇ ਐਨ ਪੂਰੇ, ਐਨ ਇੱਕ ਨੰਬਰ ਕੰਮ ਹੈ। ਤੇ ਲਓ ਜੀ, ਇਦਾਂ ਹੀ ਆਪਾਂ ਨੇ ਇਹ ਫਰਾਈ ਕਰਨੇ ਆ ਬਸ। ਤੇ ਮੇਨ ਪੁਆਇੰਟ ਹੈਗਾ ਇਹਦਾ ਵੀ ਬਸ ਜਦੋਂ ਵੀ ਡੋ ਲਾ ਕੇ ਰੱਖਣਾ ਏ, ਡੋ ਨੂੰ ਹਵਾ ਨਹੀਂ ਲੱਗਣੀ ਚਾਹੀਦੀ। ਤੇ ਇੱਕ ਤੇਲ ਜਦੋਂ ਵੀ ਫਰਾਈ ਕਰਨੇ ਇਹ, ਤੇਲ ਪੂਰਾ ਗਰਮ ਚਾਹੀਦਾ ਏ। ਜੇ ਠੰਡਾ ਤੇਲ ਹੋਇਆ ਫੇਰ ਵੀ ਇਹਦੇ ਪਾਪੜ ਜੇ ਬਣੂਗੇ ਜਾਂ ਫਿਰ ਫੁੱਲਣੇ ਨਹੀਂ ਹੈਗੇ ਇਹ। ਜੇ ਫੁੱਲ ਗਏ ਤਾਂ ਬਾਅਦ ਦੇ ਵਿੱਚ ਢਿੱਲੇ ਢਿੱਲੇ ਜੇ ਹੋ ਜੂਗੇ, ਠੀਕ ਹੈ ਜੀ। ਤੇਲ ਪੂਰਾ ਗਰਮ ਚਾਹੀਦਾ ਏ। ਤੇ ਲਓ ਜੀ, ਆਹ ਦੇਖੋ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਕਰਦੇ ਹਾਂ ਜੀ ਅਸੀਂ ਫਰਾਈ। ਸੋ ਹੁਣ ਮੈਂ ਸਾਰੇ ਗੋਲ ਗੱਪੇ ਫਰਾਈ ਕਰ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਂਦਾ ਵੀ ਇਹ ਕਿੱਦਾਂ ਦੇ ਬਣੇ ਆ ਜੀ। ਲਓ ਜੀ, ਗੋਲ ਗੱਪੇ ਬਣ ਕੇ ਹੋ ਗਏ ਆਪਣੇ ਰੈਡੀ। ਆਹ ਦੇਖੋ ਜੀ, ਕਿੰਨੇ ਵਧੀਆ ਐਨ ਪੂਰੇ ਕਰੰਚੀ ਗੋਲ ਗੱਪੇ ਬਣੇ ਆ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ, ਵੀਡੀਓ ਨੂੰ ਫੋਲੋ ਕਰਕੇ ਗੋਲ ਗੱਪੇ, ਠੀਕ ਹੈ ਜੀ, ਵੀਡੀਓ ਦੇਖ ਕੇ। ਸੋ ਇੱਕ ਵਾਰ ਜਦ ਤੁਸੀਂ ਗੋਲ ਗੱਪੇ ਬਣਾਉਂਗੇ, ਬਣਾਉਣ ਤੋਂ ਬਾਅਦ ਇੱਕ ਵਾਰ ਇਹ ਢਿੱਲੇ ਢਿੱਲੇ ਜਿਹੇ ਜ਼ਰੂਰ ਹੁੰਦੇ ਆ ਜੀ। ਉਸ ਤੋਂ ਘੰਟੇ 2 ਘੰਟੇ ਬਾਅਦ ਆਪਣੇ ਆਪ ਫੇਰ ਇਹ ਸ਼ੇਪ 'ਚ ਆ ਜਾਂਦੇ ਆ, ਯਾਨੀ ਫੇਰ ਕੈੜੇ ਹੋ ਜਾਂਦੇ ਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਘਰੇ ਹਲਵਾਈ ਸਟਾਈਲ ਗੋਲ ਗੱਪੇ, ਯਾਨੀ ਹਿੰਦੀ 'ਚ ਪਾਣੀ ਪੂਰੀ ਕਹਿ ਦਿੰਦੇ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫੇਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਗੋਲ ਗੱਪੇ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸੂਜੀ ਵਾਲੇ ਗੋਲ ਗੱਪੇ ਬਣਾ ਕੇ ਦਿਖਾਵਾਂਗੇ ਜਾਂ ਫਿਰ ਬਣਾ ਕੇ ਦਿਖਾਵਾਂਗੇ ਤੁਹਾਨੂੰ ਗੋਲ ਗੱਪਿਆਂ ਦਾ ਪਾਣੀ ਖੱਟਾ ਮਿੱਠਾ, ਠੀਕ ਹੈ ਜੀ। ਸੋ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।